ਜੀ, ਜੈ ਭੀਮ।
ਜੈ ਭੀਮ ਜੀ।
ਆਪਣਾ ਨਾਂ ਦੱਸੋ ਜੀ ਪਹਿਲਾਂ।
ਮੇਰਾ ਨਾਮ ਤਾਰਾ ਚੰਦ, National Vice President Begampura Tiger Force and President Begampura Tiger Force Seva Society.
ਅੱਜ ਕੋਟ ਫਤੂਹੀ ਵਿੱਚ ਕਿੱਦਾਂ ਆਣ ਹੋਏ?
ਅੱਜ ਕੋਟ ਫਤੂਹੀ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਬੀਜੇਪੀ ਸਰਕਾਰ ਦਾ ਪੁਤਲਾ ਫੂਕਾ ਗਿਆ। ਜੋ ਸਾਡੇ ਸੁਖਚੈਨ ਡਾਡਾ ਜੀ ਆ, ਗੜ੍ਹਸ਼ੰਕਰ ਹਲਕੇ ਦੇ ਪ੍ਰਧਾਨ ਆ, ਉਹਨਾਂ ਦੀ ਪ੍ਰਧਾਨਗੀ ਦੇ ਹੇਠ ਇਹ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ।
ਠੀਕ ਹੈ ਜੀ।
ਕਾਰਨ ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਪਿੱਛੇ ਜਿਹੇ ਵਾਈ ਪੂਰਨ ਕੁਮਾਰ ਜੀ, ਜਿਹੜੇ ਕਿ ਹਰਿਆਣਾ ਸਟੇਟ ਦੇ ਵਿੱਚ ਸੀ, ਉਹਨਾਂ ਨੇ ਸੁਸਾਈਡ ਕਰ ਲਿਆ ਸੀ। ਉਹਨਾਂ ਦੇ ਦੋਸ਼ੀਆਂ ਤੇ ਅਜੇ ਤੱਕ ਕੋਈ ਪਰਚਾ ਨਹੀਂ ਹੋਇਆ ਸੀ, ਈਵਨ ਕਿ ਐਸਸੀ ਐਸਟੀ ਵੀ ਨਹੀਂ ਲੱਗਾ ਸੀ। ਬਹੁਤ ਹੀ ਤਸ਼ੱਦਦ ਕੀਤਾ ਗਿਆ ਵਾਈ ਪੂਰਨ ਤੇ। ਉਸ ਤੋਂ ਬਾਅਦ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਕੇ ਜੇਕਰ ਪਰਚਾ ਹੋਇਆ ਵੀ ਤਕਰੀਬਨ 8 ਤੋਂ ਬਾਅਦ, ਔਰ ਪੋਸਟਮਾਰਟਮ ਵੀ ਕੱਲ੍ਹ ਹੋਇਆ। ਔਰ ਉਸ ਦੇ ਸੰਬੰਧ ਵਿੱਚ ਤੇ ਨਾਲ ਦੇ ਨਾਲ ਜੋ ਭਾਰਤ ਦੇ ਸੁਪਰੀਮ ਕੋਰਟ ਦੇ ਜੱਜ ਆ ਬੀ ਆਰ ਗਵਈ ਜੀ, ਉਹਨਾਂ ਉੱਪਰ ਇੱਕ ਵਕੀਲ ਵੱਲੋਂ ਜੁੱਤੀ ਸੁੱਟੀ ਗਈ ਸੀ ਤੇ ਉਹਦੇ ਸਬੰਧ ਵਿੱਚ ਵੀ ਸਰਕਾਰ ਵੱਲੋਂ ਉਸ ਵਕੀਲ ਦੇ ਉੱਪਰ ਐਨਐਸਏ ਨਹੀਂ ਲਗਾਈ ਗਈ। ਦਲਿਤ ਸਮਾਜ ਦੇ ਵਿੱਚ ਬਹੁਤ ਭਾਰੀ ਰੋਸ ਆ। ਬੇਗਮਪੁਰਾ ਟਾਈਗਰ ਫੋਰਸ ਨੇ ਇਸੇ ਮੁੱਦੇ ਤੇ ਅੱਜ ਅੱਡਾ ਕੋਟ ਫਤੂਹੀ ਵਿਖੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਬੀਜੇਪੀ ਸਰਕਾਰ ਦਾ ਸਾਂਝੇ ਤੌਰ ਤੇ ਪੁਤਲਾ ਫੂਕਿਆ।
ਹੁਣ ਤਾਂ ਦਲਿਤਾਂ ਦੇ ਉੱਤੇ ਅੱਤਿਆਚਾਰ ਬੜਾ ਹੀ ਵਧਣ ਲੱਗ ਪਿਆ ਜੀ।
ਬਿਲਕੁਲ ਤੁਸੀਂ ਸਹੀ ਕਿਹਾ, ਜ਼ਿਆਦਾਤਰ ਉੱਥੇ ਦਲਿਤਾਂ ਦੇ ਉੱਤੇ ਅੱਤਿਆਚਾਰ ਵੱਧ ਰਿਹਾ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ। ਈਵਨ ਜਿੱਥੇ ਵੀ ਬੀਜੇਪੀ ਦੀ ਸਰਕਾਰ ਆ, ਉੱਥੇ ਦਲਿਤਾਂ ਤੇ ਇੰਨੇ ਕੁ ਤਸ਼ੱਦਦ ਹੋ ਰਹੇ ਆ ਕਿ ਜਿਹਦਾ ਕੋਈ ਬਿਆਨ ਕਰਨਾ ਬਹੁਤ ਔਖਾ ਹੈ ਸ਼ਬਦਾਂ ਦੇ ਵਿੱਚ।
ਜਦੋਂ ਇਹਨਾਂ ਨੇ ਬੀਜੇਪੀ ਜਾਂ ਉਹਦੇ ਪਿੱਠੂਆਂ ਨੇ ਇੱਕ ਆਈਜੀ ਰੈਂਕ ਦੇ ਬੰਦੇ ਨੂੰ ਮਜਬੂਰ ਕਰ ਦਿੱਤਾ ਖੁਦਕੁਸ਼ੀ ਕਰਨ ਲਈ, ਤੇ ਫਿਰ ਜਿਹੜੇ ਥੱਲੇ ਦੇ ਲੋਕਾਂ ਨੂੰ ਉਹਨਾਂ ਦਾ ਕਿਹੋ ਜਿਹਾ ਹਾਲ ਹੋਊਗਾ?
ਬਿਲਕੁਲ ਸਹੀ ਕਿਹਾ ਕਿ ਤੁਸੀਂ ਜੇਕਰ ਇੱਕ ਆਈਪੀਐਸ ਆਫੀਸਰ ਨੂੰ ਇਨਸਾਫ ਦਿਵਾਉਣ ਲਈ ਉਹਦੇ ਪਰਿਵਾਰ ਨੂੰ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ, ਤੇ ਤੁਸੀਂ ਇਹ ਦੇਖੋ ਕਿ ਇੱਕ ਆਮ ਪਬਲਿਕ ਨੂੰ ਇਨਸਾਫ ਲੈਣ ਲਈ ਕੀ ਕੁਝ ਨਹੀਂ ਕਰਨਾ ਪਵੇਗਾ। ਇਹ ਤਾਂ ਸਾਡੇ ਸਮਾਜ ਦੇ ਲੋਕਾਂ ਨੂੰ, ਦਲਿਤ ਸਮਾਜ ਦੇ ਲੋਕਾਂ ਨੂੰ ਸੋਚਣਾ ਪਵੇਗਾ, ਖਾਸ ਕਰ ਜਿਹੜੇ ਬੀਜੇਪੀ ਦੇ ਵਿੱਚ ਬੈਠੇ ਆ। ਵਿਜੇ ਸਾਂਪਲਾ ਜੀ ਨੇ ਇੱਕ ਬਿਆਨ ਦਿੱਤਾ ਸੀਗਾ, ਕਹਿੰਦੇ ਕਿ ਜੀ ਬੀਜੇਪੀ ਨੇ ਹਮੇਸ਼ਾ ਦਲਿਤਾਂ ਬਾਰੇ ਸੋਚਿਆ। ਮੈਂ ਵਿਜੇ ਸਾਂਪਲਾ ਜੀ ਨੂੰ ਪੁੱਛਣਾ ਚਾਹੁੰਦਾ, ਜੇਕਰ ਬੀਜੇਪੀ ਨੇ ਦਲਿਤਾਂ ਦਾ ਸੋਚਿਆ ਹੁੰਦਾ ਤੇ ਇਹ ਹਾਲਾਤ ਨਾ ਹੁੰਦੇ ਪੂਰੇ ਦੇਸ਼ ਦੇ ਵਿੱਚ ਦਲਿਤਾਂ ਦੇ।
ਸਾਂਪਲਾ ਜੀ ਦਾ ਤਾਂ ਪਾਪੀ ਪੇਟ ਕਾ ਸਵਾਲ ਆ ਜੀ, ਉਹਨੇ ਕਿਆ ਸੋਚਣਾ।
ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਕਿ ਜਦੋਂ ਹੁਸ਼ਿਆਰਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਸੀ, ਸਭ ਤੋਂ ਜ਼ਿਆਦਾ ਵਿਰੋਧ ਬੇਗਮਪੁਰਾ ਟਾਈਗਰ ਫੋਰਸ ਨੇ ਇਹਨਾਂ ਦਾ ਕੀਤਾ ਸੀ। ਕਾਰਨ ਇਹ ਸੀ ਕਿ ਕਹਿੰਦੇ ਆ ਨਾ ਕਿ ਚਿਹਰਾ ਹੋਰ ਤੇ ਪਿੱਛੇ ਦੇਖਣ ਵਾਲਾ ਕੋਈ ਹੋਰ, ਉਹ ਸਿਸਟਮ ਹੋਇਆ ਸੀਗਾ ਕਿ ਕੰਮਕਾਰ ਕੁਛ ਨਹੀਂ ਸੀ, ਤਾਂ ਹੀ ਤਾਂ ਬੀਜੇਪੀ ਨੇ ਦੁਬਾਰਾ ਨਹੀਂ ਟਿਕਟ ਦਿੱਤੀ, ਕਿਉਂਕਿ ਦਲਿਤ ਸਮਾਜ ਨੇ ਹੀ ਇਹਦਾ ਬਹੁਤ ਵਿਰੋਧ ਕਰ ਦਿੱਤਾ।
ਜਿਵੇਂ 34 ਐਮਐਲਏ ਪੰਜਾਬ 'ਚ ਰਿਜ਼ਰਵ ਤੋਂ ਬੈਠੇ ਗੁੰਗੇ ਬਹਿਰੇ ਆ, ਕੋਈ ਬੋਲ ਨਹੀਂ ਸਕਦਾ, ਜਾਂ ਐਮਪੀ ਆ ਸਾਡੇ ਰਿਜ਼ਰਵ ਤੋਂ ਜਿੱਤ ਕੇ ਗਏ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ, ਉਹ ਗੁੰਗੇ ਤੇ ਬਹਿਰੇ, ਉਹ ਬਹਿਰੇ ਹੀ ਰਹਿ ਜਾਣਗੇ ਜੀ?
ਬਿਲਕੁਲ, ਇਹ ਬਹਿਰੇ ਰਹਿ ਜਾਣਗੇ। ਮੈਂ ਚਲੋ ਇੱਕ ਗੱਲ ਜ਼ਰੂਰ ਦੱਸਣੀ ਚਾਹਾਂਗਾ ਕਿ ਮੈਂ ਪਰਸੋਂ ਇੱਕ ਨਿਊਜ਼ਪੇਪਰ ਪੜ੍ਹ ਰਿਹਾ ਸੀਗਾ, ਕੱਲ੍ਹ ਦੀ ਸ਼ਾਇਦ ਖਬਰ ਆ, ਭਾਸਕਰ ਦੇ ਵਿੱਚ ਲੱਗੀ ਹੈ ਕਿ ਜਿਹੜੇ ਐਮਪੀ ਆ, ਮੈਂਬਰ ਆਫ ਪਾਰਲੀਮੈਂਟ ਆਮ ਆਦਮੀ ਪਾਰਟੀ ਤੋਂ ਡਾਕਟਰ ਰਾਜਕੁਮਾਰ ਜੀ, ਇਹ ਗਏ ਸੀਗੇ ਉੱਥੇ ਤੇ ਇਹਨਾਂ ਨੇ ਇੱਕ ਬਿਆਨ ਵੀ ਲਾਇਆ। ਸ਼ਾਇਦ ਕਾਰਨ ਇਹ ਵੀ ਹੋ ਸਕਦਾ ਕਿ ਜਿਹੜੀ ਇੱਥੇ ਦੀ ਵੀ ਇੱਕ ਤਰ੍ਹਾਂ ਦੀ ਰਿਸ਼ਤੇਦਾਰੀ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਦੀ। ਈਵਨ ਪੰਜਾਬ ਦੇ ਜੋ ਐਸਸੀ ਕਮਿਸ਼ਨ ਆ, ਗੜ੍ਹੀ ਜੀ, ਉਹਨਾਂ ਨੇ ਵੀ ਇਹਨਾਂ ਨੂੰ ਤਲਬ ਕੀਤਾ, ਪਰ ਕੋਈ ਸੰਤੁਸ਼ਟੀਜਨਕ ਜਵਾਬ ਨਹੀਂ ਆਇਆ। ਪਰ ਮੈਂ ਇੱਕ ਗੱਲ ਹੋਰ ਜਾਣਨੀ ਚਾਹੁੰਦਾ ਕਿ ਭਾਰਤ ਦਾ ਨੈਸ਼ਨਲ ਐਸਸੀ ਕਮਿਸ਼ਨ ਕਿੱਥੇ ਆ? ਉਹ ਕਿਉਂ ਨਹੀਂ ਇਹਨਾਂ ਨੂੰ ਜਵਾਬ ਤਲਬ ਕਰ ਰਿਹਾ? ਈਵਨ ਕਿ ਵਾਈ ਪੂਰਨ ਜੀ ਦੇ ਜਿਹੜੇ ਕੇਸ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਐਸਸੀ ਐਸਟੀ ਵੀ ਐਕਟ ਲੱਗਣਾ ਚਾਹੀਦਾ ਸੀ। ਸਰਕਾਰ ਨੇ ਪਤਾ ਨਹੀਂ ਕਿਉਂ ਨਹੀਂ ਲਾਇਆ, ਕੀ ਮਨਸ਼ਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਸੁਸਾਈਡ ਨੋਟ ਲਿਖ ਕੇ ਗਏ ਸੀਗੇ, ਉਹਦੇ ਵਿੱਚ ਸਰਕਾਰ ਦੇ ਮੰਤਰੀਆਂ ਦੇ ਵੀ ਨਾਂ ਸੀ।
ਠੀਕ ਹੈ ਜੀ।
ਇਸੇ ਕਰਕੇ ਲੱਗਦਾ ਕਿ ਜਿਹੜਾ ਵਾਈ ਪੂਰਨ ਨੂੰ ਜੋ ਦਲਿਤ ਹੋਣ ਕਰਕੇ ਇਹ ਸਜ਼ਾ ਭੁਗਤ ਰਹੇ ਆ।
ਧੰਨਵਾਦ ਜੀ।